ਰਾਜਪੁਰਾ ਰੇਲਵੇ ਓਵਰਬ੍ਰਿਜ ਤਿਆਰ ਹੋਣ ਜਾ ਰਿਹਾ ਹੈ, ਜੋ ਕਿ ਦੀਵਾਲੀ ਨੂੰ ਲੋਕ ਅਰਪਿਤ ਕੀਤਾ ਜਾਵੇਗਾ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਕੀਤਾ ਰਾਜਪੁਰਾ ਤੋਂ ਵਿਧਾਇਕ ਨੀਨਾ ਮਿੱਤਲ ਨੇ। ਰਾਜਪੁਰਾ ਰੇਲਵੇ ਓਵਰਬ੍ਰਿਜ ਦੇ ਦੋਨਾਂ ਪੁਲਾਂ ਦਾ ਜਾਇਜ਼ਾ ਲੈਣ ਮੌਕੇ ਉਹਨਾਂ ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਕੀਤਾ। ਦਰਜਨਾਂ ਪਿੰਡਾਂ ਨੂੰ ਜਾਣ ਵਾਲਾ ਰਸਤਾ ਪਿਛਲੇ ਕਈ ਸਾਲਾਂ ਤੋਂ ਰੇਲਵੇ ਓਵਰਬ੍ਰਿਜ ਨਾ ਬਣਨ ਕਰਕੇ ਬੰਦ ਸੀ, ਜਿਸ ਕਰਕੇ ਦੁਕਾਨਦਾਰਾਂ ਦੇ ਕੰਮਕਾਰ ਠੱਪ ਹੋ ਚੁੱਕੇ ਸਨ। ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਠੇਕੇਦਾਰਾਂ ਨੂੰ ਕਿਹਾ ਕਿ ਪੁਲ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਕੀਤਾ ਜਾਵੇ।
ਤੀਹ ਅਗਸਤ ਤੱਕ ਇਹ ਕੰਪਲੀਟ ਕਰ ਦੇਣਗੇ। ਉਸ ਤੋਂ ਬਾਅਦ ਡੇਢ ਤੋਂ ਪੌਣੇ ਦੋ ਮਹੀਨੇ ਅੱਗੇ ਪੀ ਡਬਲਿਊ ਡੀ ਨੂੰ ਵੀ ਚਾਹੀਦੇ ਹੈ। ਤਾਂ ਇਹ ਅੱਜ ਇੱਥੋਂ ਦੀ ਜਿਹੜੀ ਮਾਰਕੀਟ ਦੇ ਲੋਕ ਨੇ, ਇਹਨਾਂ ਨਾਲ ਇਹ ਪ੍ਰੋਮਿਸ ਕਰ ਰਹੇ ਹਾਂ ਕਿ ਇਸ ਵਾਰ ਦੀਵਾਲੀ ਇੱਥੇ ਵਧੀਆ ਬਣਾਵਾਂਗੇ। ਦੀਵਾਲੀ 'ਚ ਇਸ ਮਾਰਕੀਟ 'ਚ ਰੌਣਕਾਂ ਲੈ ਕੇ ਆਵਾਂਗੇ, ਕਿਉਂਕਿ ਬੜੇ ਲੰਬੇ ਸਮੇਂ ਤੋਂ ਸੰਤਾਪ ਝੇਲਿਆ ਇਸ ਮਾਰਕੀਟ ਨੇ, ਤਾਂ ਦੀਵਾਲੀ ਵੇਲੇ ਇੱਥੇ ਰੌਣਕਾਂ ਲਿਆਈਏ।
ਮੈਡਮ, ਸਮੇਂ ਸਮੇਂ ਤੇ ਪਹਿਲਾਂ ਵੀ ਤਬਦੀਲੀ ਹੋ ਜਾਂਦੀ ਹੈ ਵੀ ਰੇਲਵੇ ਵਿਭਾਗ ਵੱਲੋਂ ਕੰਮ ਰੁਕ ਜਾਂਦਾ ਹੈ ਜਾਂ ਕੋਈ ਨਾ ਕੋਈ ਨੁਕਤਾਚੀਨੀ ਜਾਂ ਕੋਈ ਨਾ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ। ਪਹਿਲਾਂ ਵੀ ਦੁਕਾਨਦਾਰ ਇਕੱਠੇ ਹੋ ਕੇ ਕਈ ਕਈ ਵਾਰ ਤੁਹਾਡੇ ਕੋਲ ਜਾ ਚੁੱਕੇ ਨੇ, ਇਸ ਵਾਰ ਤਾਂ ਨਹੀਂ ਦੁਬਾਰਾ ਫਿਰ ਮਸਲਾ ਇਹ ਹੋ ਸਕਦਾ?
ਦੇਖੋ, ਰੇਲਵੇ ਵਿਭਾਗ ਨੇ ਜਦੋਂ ਦਾ ਕੰਮ ਸ਼ੁਰੂ ਕੀਤਾ, ਉਦੋਂ ਬਾਅਦ ਇਹਨਾਂ ਕੋਲ ਕੋਈ ਦਿੱਕਤ ਨਹੀਂ ਆਈ। ਪਹਿਲਾਂ ਜਦੋਂ ਇਹਨਾਂ ਨੂੰ ਕਲੀਅਰੈਂਸ ਹੀ ਨਹੀਂ ਮਿਲ ਰਹੀ ਸੀ, ਐਨ ਓ ਸੀ ਨਹੀਂ ਮਿਲ ਰਹੀ ਸੀ, ਤਾਂ ਇਹ ਕੰਮ ਕਿਵੇਂ ਕਰਦੇ? ਇੱਕ ਪੇੜ ਦੀ ਦਿੱਕਤ ਸੀ, ਇੱਕ ਮੰਦਰ ਦੀ ਦਿੱਕਤ ਸੀ ਕਿ ਮੰਦਰ ਆ ਵਿੱਚ ਆ ਰਿਹਾ ਸੀ, ਤਾਂ ਸਾਨੂੰ ਮੰਦਰ ਦੀ ਵੀ ਭਾਵਨਾਵਾਂ ਦੇਖ ਕੇ ਸਾਰਾ ਕੁਝ ਕਰਨਾ ਚਾਹੀਦਾ ਸੀ। ਜਦੋਂ ਅਸੀਂ ਆਏ, ਸਾਡੇ ਕੋਲੇ ਮਾਰਕੀਟ ਵਾਲੇ ਇਕੱਠੇ ਹੋ ਕੇ ਆਏ, ਤਾਂ ਅਸੀਂ ਉਦੋਂ ਪੁੱਛਿਆ ਵੀ ਕਿਉਂ ਨਹੀਂ ਹੋ ਰਿਹਾ, ਤਾਂ ਐਸ ਡੀ ਐਮ ਸਾਹਿਬ ਨੇ ਵਿੱਚ ਗੱਲ ਕੀਤੀ ਕਿ ਐਨ ਓ ਸੀ ਨਹੀਂ ਮਿਲ ਰਹੀ ਔਰ ਕੁਝ ਪ੍ਰੋਬਲਮਸ ਆ ਰਹੀਆਂ। ਤਾਂ ਅਸੀਂ ਕਿਹਾ ਵੀ ਜਿਹੜੀਆਂ ਹਰਡਲਸ ਆ ਰਹੀਆਂ, ਉਹਨਾਂ ਨੂੰ ਬੈਠ ਕੇ ਹੱਲ ਕੀਤਾ ਜਾਵੇ। ਉਹ ਹਰਡਲਸ ਹੱਲ ਕਰਵਾਈਆਂ। ਮੰਦਰ ਲਈ ਪੰਡਿਤ ਜੀ ਨੂੰ ਬੁਲਾ ਕੇ, ਪੁਜਾਰੀ ਜੀ ਨੂੰ ਬੁਲਾ ਕੇ, ਪੂਰੀ ਭਾਵਨਾਵਾਂ ਦੇਖਦੇ ਹੋਏ ਮੰਦਰ ਨੂੰ ਸਾਈਡ ਤੇ ਕੀਤਾ, ਪੇੜ ਕਟਵਾਇਆ ਗਿਆ ਤੇ ਉਸ ਤੋਂ ਬਾਅਦ ਇਹ ਕੰਮ ਸ਼ੁਰੂ ਹੋਇਆ। ਤੇ ਮੈਂ ਇੱਕ ਵਾਰ ਦੇਖ ਰਹੀ ਸੀ ਕਿ ਸਾਡੇ ਪੁਰਾਣੇ ਵਿਧਾਇਕ ਇੱਥੇ ਆਏ ਹੈ ਔਰ ਆ ਕੇ ਕਹਿੰਦੇ ਆ ਜੀ ਇਹ ਪੁਲ ਦਾ ਕੰਮ ਨਹੀਂ ਸ਼ੁਰੂ ਹੁੰਦਾ, ਤਾਂ ਪੈਸੇ ਖਾ ਗਏ, ਕਿਉਂਕਿ ਉਹਨਾਂ ਦਾ ਕੰਮ ਖਾਣਾ ਹੀ ਸੀਗਾ। ਉਹਨਾਂ ਨੂੰ ਹਰ ਵੇਲੇ ਇਹੀ ਯਾਦ ਆਉਂਦਾ ਕਿ ਪੈਸੇ ਖਾ ਗਏ। ਤੇ ਫਿਰ ਜੇ ਪੈਸੇ ਖਾ ਲਏ ਤੇ ਕੰਮ ਕਿਵੇਂ ਸ਼ੁਰੂ ਹੋ ਗਿਆ? ਇਹ ਕਿਵੇਂ ਬਣ ਰਿਹਾ? ਅਸੀਂ ਜਨਤਾ ਲਈ ਆਏ ਆ, ਜਨਤਾ ਦੇ ਨਾਲ ਆ, ਜਨਤਾ ਦੀਆਂ ਇੰਨੇ ਸਾਲਾਂ ਤੋਂ ਅੜੀ ਹੋਈ ਪ੍ਰੋਬਲਮ ਨੂੰ ਹੱਲ ਕਰਕੇ ਅਸੀਂ ਇਹ ਚਾਲੂ ਕਰਾ ਰਹੇ ਹਾਂ। ਹੁਣ ਜਿਵੇਂ ਐਸਡੀਓ ਸਾਹਿਬ ਨੇ ਦੱਸਿਆ ਦੂਸਰੇ ਉਧਰਲੇ ਪੁਲ ਤੇ, ਕਹਿੰਦੇ ਜੇ ਇੱਥੇ ਕੰਮ ਨਾ ਹੁੰਦਾ ਤਾਂ ਇਹ ਕਦੇ ਵੀ ਉੱਥੋਂ ਗਿਰ ਸਕਦਾ ਸੀ, ਕਦੇ ਵੀ ਮਿਸ ਹੈਪਨਿੰਗ ਹੋ ਸਕਦੀ ਸੀ, ਜਦੋਂ ਕਿ ਇਹ ਕੰਮ ਚਾਰ ਸਾਲ ਪਹਿਲਾਂ ਹੋ ਜਾਣਾ ਚਾਹੀਦਾ ਸੀ।